ਪਰ ਕੰਮ ਨਹੀਂ ਕਰਦੀ ਤੇ ਸਾਨੂੰ ਆਂਦੀ ਏ ਕੰਮ ਨਹੀਂ ਕਰਦੇ ਪਏ ਤੁਸੀਂ, ਵਿਹਲੇ ਬੈਠੇ ਹੋ। ਅਹੀਂ ਆਂ ਬੋਲਣੀ ਨਾ। ਆਹ ਵੇਖ ਕਿਹਨੂੰ ਲਾਇਆ ਸੀ ਕੰਮੇ, ਨਵਾਂ ਕਾਕਾ ਸਾਡੇ ਘਰ ਆਇਆ। ਕੁਚਰੂ ਯੂਪੀ ਸੇ ਆਪ। ਲਓ ਜੀ, ਤਰਕੋਰੀਆ ਸਾਫ ਸਫਾਈਆ। ਇੱਥੇ ਲਾਵਾਂਗੇ ਗੇਂਦੇ ਦੇ ਫੁੱਲ, ਮੋਟਾ ਗੇਂਦਾ। ਲੱਗੇ ਨੇ ਤੇਰੇ ਅਨਮੋਲ ਹੋਰੀ ਕਮਾਦ ਚੁੱਕਣ। ਸਾਰੀ ਜਗ੍ਹਾ ਸਾਫ਼ ਕਰਨ ਵਾਲੀ ਪਈ ਸੀ ਸਾਡੀ, ਤੇ ਅੱਜ ਸਾਫ਼ ਕਰ ਰਹੇ ਹਾਂ। ਇਹਦੇ ਸਾਰੇ ਗੇਂਦਾ ਲਾ ਦੇਣਾ ਤੇ ਕਮਾਦ 'ਚ ਵੀ ਲਾ ਦੇਣਾ ਗੇਂਦਾ। ਥੱਬਾ ਭਰ ਲਓ ਤੇ ਸੁੱਟ ਦਿਆ ਕਰੋ ਇੱਥੋਂ। ਹਾਂ ਓਏ, ਥੱਬਾ ਭਰ ਲਿਆ ਕਰੋ, ਸੁੱਟ ਦਿਆ ਕਰੋ ਇੱਥੋਂ ਹੀ, ਘੜੀਸ ਕੇ ਲੈ ਜਾਓ। ਬਸ ਥੋੜ੍ਹੀ ਰਹਿ ਗਿਆ ਕੰਮ, ਫਿਰ ਡੰਗਰਾਂ ਨੂੰ ਪਾ ਦਿਆਂਗੇ ਕੁਤਰ ਕੇ ਥੋੜ੍ਹੇ ਜਿਹੇ ਗੰਨੇ। ਗੰਨੇ ਚੂਪ ਲਓ। ਉਹ ਕੁੜੀ ਚੂਪ ਲੈ ਗੰਨੇ।
ਤੂੰ ਵੀ ਖਾਣਾ?
ਖਾਣਾ ਨਹੀਂ ਹੁੰਦਾ, ਚੂਪਣਾ ਹੁੰਦਾ ਇਹਨੂੰ। ਚੂਪਦੇ ਹੁੰਦੇ ਨੇ, ਖਾਂਦੇ ਨਹੀਂ ਹੁੰਦੇ।
ਸੁੱਕੇ ਪਏ ਨੇ, ਕੋਨੀ ਸਵਾਦ ਬੇਕਾਰ।
ਸੁੱਕੇ ਨੇ, ਫੋਕਲੇ ਹੋ ਗਏ ਨਾ।
ਮੈਂ ਮਿੱਠਾ ਹੈ।
ਮਿੱਠਾ ਹੈ? ਚੂਪ ਲੈ ਫਿਰ ਤੂੰ। ਚਲੋ ਚਲੋ ਚਲੋ। ਪੰਜ ਸੱਤ ਇਕੱਠੇ ਫੜ ਲਿਆ ਕਰ ਜੱਫਾ ਮਾਰ ਕੇ। ਹਾਂ, ਕੀ ਹੋ ਜਾਂਦਾ? ਥੱਬੇ 'ਚ ਆ ਜਾਣਗੇ। ਚੀਕੂ ਵੀ ਲੱਗੇ ਨੇ ਵੀ ਸਾਡੇ, ਚੀਕੂਆਂ ਦਾ ਬਾਗ, ਆੜੂ, ਮਸੰਮੀ, ਜਾਮਣ, ਅਮਰੂਦ, ਪੇਡੇ ਬਹੁਤ ਲਾਏ ਨੇ ਅਸੀਂ ਫਲਾਂ ਵਾਲੇ, ਤੇ ਹੋਰ ਵੀ ਲਾਵਾਂਗੇ ਇਹਦੇ ਵਿੱਚ। ਅੰਬ ਵੀ ਲਾਇਆ ਬਾਈ।
ਲੈ ਵੀ ਲੈ।
ਇਕੱਠੀ ਚੁੱਕ ਲਿਆ ਥੱਲੇ ਹੱਥ ਪਾ ਕੇ,
ਓਏ ਐਂ ਕਰਕੇ ਚੁੱਕ ਲੈਣਾ ਥੱਲੋਂ ਐਂ ਚੁੱਕ ਕੇ।
ਥੱਲੇ ਹੱਥ ਪਾ ਕੇ ਚੁੱਕ ਲਿਆ ਕਰ ਇਕੱਠੀ। ਕੱਲਾ ਕੱਲਾ ਗੰਨਾ ਫੜਨਾ ਤੂੰ ਦੱਸ, ਐਵੇਂ ਥੋੜਾ ਹੁੰਦਾ ਕੰਮ। ਇਹ ਤੂੰ ਇੱਥੋਂ ਹੀ ਮਾਰ ਥੱਬਾ, ਤੂੰ ਇੱਥੋਂ ਹੀ ਚੁੱਕ ਕੇ ਤੂੰ ਸਿੱਧੇ ਲੈ ਜਾ ਘੜੀਸ ਕੇ ਬਸ, ਮੈਂ ਲੈ ਜਾ ਖਿੱਚ ਕੇ। ਆਹ ਨਾ ਗੱਲ, ਉਹ ਉੱਥੇ ਪਾ ਹੱਥ ਉਹਨਾਂ ਦਾ, ਉੱਥੋਂ ਉੱਥੋਂ ਹੱਥ ਪਾ ਗੰਨੇ ਨੂੰ ਥੱਬੇ 'ਚ ਲੈ।
ਕਿੱਥੇ?
ਆਹ ਵੇਖ ਹੋਰ ਚੱਲਣ ਦੇ ਨਾਲ ਜੋ ਕੁਛ ਹੈ ਵੀ ਖਿੱਚ ਲੈ ਸਾਰੇ ਨੂੰ। ਹਾਂ ਚੱਲ ਖਿੱਚ ਕੇ ਲੈ ਜਾ ਜਿੰਨੇ ਕੁ ਆਉਂਦੇ ਨੇ ਹੱਥ 'ਚ। ਮੈਂ ਉਹ ਵੱਢ ਕਮਾਦ ਤੇ ਪੱਟਿਆ ਗਿਆ, ਕਬਾੜ ਰਹਿ ਗਿਆ ਹੁਣ, ਸਾਰਾ ਸਾਫ਼ ਹੋਏਗਾ ਤੇ ਫਿਰ ਗੱਲ ਬਣੇਗੀ। ਹੁਣ ਇੱਧਰ ਆਇਆ ਦਾਤਰੀ ਲੈ ਕੇ, ਹੈ ਵੀ ਇਹਨੂੰ काटना पड़ेगा ना, दातरी साथ हो जाएगा साफ, दातरी के साथ हो जाएगा साफ। हाँ दोनों लग जाओ इधर, है ना, काट डालो और साफ हो गया, फिर इसमें लगेगा कुछ, ऐसे तो नहीं लगेगा, है ना। ਕੀ ਨਹੀਂ ਮੈਂ
ਜਿੱਥੇ ਤੁਸੀਂ ਕਣਕ ਵੱਢੀ, ਉੱਥੇ ਵੀ ਫੁੱਲ ਲਾ ਦੋਗੇ?
ਨਹੀਂ ਉੱਥੇ ਮੁੰਜੀ ਲਾਵਾਂਗੇ।
ਮੂੰਜੀ।
ਹਾਂ ਇੱਥੇ ਲਾਵਾਂਗੇ ਫੁੱਲ ਕਮਾਦ 'ਚ।
ਫਿਰ ਲੰਘੇ ਹੀ ਨਹੀਂ ਜਾਣਾ।
ਲੰਘੇ ਤੇ ਰਾਹ ਹੈਗਾ ਲੰਘਣ ਨੂੰ ਵਾਧੂ। ਆਵੇ ਕਬਾੜ ਹੀ ਸਾਰਾ ਇਕੱਠਾ ਕੀਤਾ ਹੀ ਆ, ਇਹਨੂੰ ਲਾਵਾਂਗੇ ਅੱਗ। ਇੰਨਾ ਕਬਾੜ ਨਿਕਲਿਆ ਇੱਥੋਂ, ਆ ਵੇਖ ਲੈ ਕੱਤੇ ਚੋਂ।
ਤੁਸੀਂ ਤੁਸੀਂ ਫੁੱਲਾਂ ਦੇ ਬੂਟਿਆਂ ਦੇ ਇੱਕ ਹੋਰ ਡੱਬਾ ਲੈ ਕੇ ਆਓਗੇ?
ਹਾਂ ਲਵਾਏਂਗੀ ਨਾ ਨਾਲ?
ਹੂੰ।
ਲਵਾ ਦੇਂਗੀ, ਪੱਕੀ ਗੱਲ ਹੈ? ਲੈ ਕਬਾੜ ਚਕਾ ਫਿਰ ਨਾਲ, ਉਹ ਚੁੱਕ ਢੇਰੀਆਂ। ਚੱਲ ਚੱਲ ਭੱਜ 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 ਭੱਜ।
ਪਹਿਲਾਂ ਹੀ ਜੇ ਸਾਫ਼ ਥਾਂ ਹੁੰਦਾ ਇੱਥੇ, ਪਹਿਲਾਂ ਹੀ ਲਾ ਲੈਣੇ ਸਨ।
ਸਾਫ ਸਰੋਂ ਬੀਜੀ ਸੀ ਇੱਥੇ। ਹੂੰ ਉਹ ਕਰਤਾ ਸਾਫ ਵੀ, ਕਬਾੜ ਬੜਾ ਇੱਥੇ।
ਭਈਏ ਕੀ ਕਰਕੇ ਗਏ ਨੇ?
ਉਹ ਥਾਂ ਸਾਫ ਕਰਕੇ ਉਹਨਾਂ ਕੋਲ ਉਹ ਕਰ ਗਏ ਨੀ ਤੇ ਆਹ ਵੱਢ ਗਏ ਨੇ।
ਆਵੇ।
ਕਰਨਗੇ ਕੱਲ ਨੂੰ।
ਆਹ ਟੰਡਲ ਪੁੱਟ ਗਿਆ ਇੱਥੇ।
ਸਾਰਾ ਸਾਰਾ ਕਰਨਗੇ ਕੱਲ।
ਹੈਂ? ਹੂੰ, ਉਹ ਭੇਡ ਕਿਤੇ ਲੈਣ ਲੱਗੇ। ਵੇਖ ਵੇਖ, ਤੇਰੇ ਵਾਸਤੇ ਰਾਹ ਖਾਲੀ ਸਾਫ਼ ਹੋ ਗਿਆ ਹਨਾ? ਨਹੀਂ, ਉਹ ਕੁਛ ਵੀ ਬੈਠਾ ਹੈ। ਸਾਫ਼ ਹੋ ਗਿਆ ਨਾ ਰਾਹ ਲੰਘਣ ਵਾਸਤੇ। ਹੈਂ? ਆਓ ਜੀ।
ਹਾਂ, ਸਾਫ਼ ਹੋ ਗਿਆ ਤੇ ਸਿੱਧਾ ਜਾਵਾਂਗੇ, ਕੋਈ ਡਿੱਗਾਂਗੇ ਨਹੀਂ, ਐਵੇਂ ਸਿੱਧੇ ਹੀ ਲੰਘ ਜਾਂਗੇ।
ਹੂੰ। ਹਾਂਜੀ, ਕੰਮ
ਤਾਂ ਮੈਂ ਆ ਗਈ ਤਾਂ ਕੱਲੀ ਆਈ ਸੀ, ਤੂੰ ਤੇ ਆ ਗਈ ਸੀ।
ਨਹੀਂ ਤੂੰ ਲੈ ਕੇ ਆਉਂਦੇ ਨਾਲ ਕਾਤੋਂ?
ਤੇ ਉਹ ਥੱਕ ਕੇ ਤੋੜ ਗਈ ਸੀ। ਇਹਨਾਂ ਨੂੰ ਤੇ ਆਪਾਂ ਕਿਸੇ ਹੋਰ ਜਗ੍ਹਾ ਤੇ ਵੀ ਲਾ ਸਕਦੇ ਹਾਂ, ਇਹਨਾਂ ਦੀ ਤੇ ਜਿਹੜਾ ਵੀ ਨੇ।
ਹੂੰ।
ਇਹਨਾਂ ਨੂੰ ਫਿਰ ਜਗ੍ਹਾ ਤੇ ਲਾ ਸਕਦੇ ਇਹਨੂੰ।
ਕਿੱਥੇ?
ਇਹਨੂੰ ਕਿਸੇ ਜਗ੍ਹਾ ਤੇ ਲਾ ਸਕ ਕਿੱਥੇ ਲਾ ਸਕਦੇ
ਹੂੰ, ਲਾ ਸਕਦੇ ਹਾਂ। ਤੁਹਾਨੂੰ ਨਾ ਲਾ ਦਈਏ ਇਹਦੇ ਵਿੱਚ।
ਨਾ।
ਕਾਤੋਂ?
ਤਾਂ ਮੈਂ ਤਾਂ ਡਰ ਜਾਂਦਾ, ਮੇਰੀ ਅੱਖਾਂ ਤੋਂ ਪਾਣੀ ਆਉਂਦਾ।
ਐਨਕਾਂ ਲਾ ਦਿਆਂਗੇ, ਐਨਕਾਂ ਲਾ ਕੇ ਕੱਢ ਦਿਆਂਗੇ ਵਿੱਚ।
ਐ ਪਾ ਕੇ ਵੀ ਆਉਂਦਾ।
ਫਿਰ ਪੱਟੀ ਬੰਨ੍ਹ ਦਿਆਂਗੇ ਅੱਖਾਂ ਦੀ।
ਅੱਖਾਂ ਪੱਟੀ ਬਣ ਕੇ ਵੀ ਪਾਣੀ ਆਉਂਦਾ। ਮੇਰੇ ਮਾਮੇ ਨੇ ਵੀ ਵਲੌਗ ਖੋਲਿਆ ਹੈ।
ਕਿਹੜੇ ਮਾਮੇ ਨੇ?
ਮੇਰੇ ਨੇ।
ਕੀ ਖੁੱਲਿਆ?
ਵਲੌਗ ਉਹ ਵੀ ਬਣਾਉਂਦਾ ਹੈ।
ਉਹ ਚੁੱਕ, ਉਹ ਪਿਆ, ਉਹ ਢੇਰੀ ਚੁੱਕ ਤੇ ਚੁੱਕਿਆ ਨੀ ਜਾਣਾ।
ਫੋਨ ਤੇ ਏਕਮ ਤੇ ਗੁਣਵੀਰ ਨੂੰ ਫੜਾ ਦਿੰਦੇ ਨੇ।
ਲੈ ਫੜ ਫਿਰ ਬਣਾਈ
ਲੋ।
ਚੁੱਕ ਵੀ। ਉਹ ਵੀ ਤਾਂ ਨਹੀਂ ਦੇਖਦਾ ਪਿਆ। ਚੱਲ ਚੱਲ ਕੁੜੀ, ਭੱਜਿਆ। ਇੱਧਰ ਇੱਧਰ ਨੂੰ ਜਾ। ਆ ਇਹਦੇ ਤੇ ਆ ਢੇਰ ਪਾਣੀ ਨੂੰ ਰੇ।
ਓਏ, ਨੂਰ ਵੀ ਆ ਗਿਆ।
ਹੈਂ?
ਨੂਰ ਵੀ ਆ ਗਿਆ।
ਕੌਣ ਆ ਗਿਆ?
ਨੂਰ ਵੀ ਆ ਗਿਆ।
ਕੌਣ?
ਨੂਰ।
ਨੂਰ। ਅੱਛਾ, ਨੂਰ ਹੈ ਇਹਦਾ ਨਾਂ।
ਉਹਦੇ ਉਹਦੇ
ਹੈਂ? ਉਹਦਾ ਕੀ ਨਾਂ ਹੈ?
ਕੀ ਪਤਾ ਨਹੀਂ ਉਹ
ਲੈਣ ਦੀ ਪਤਾ ਨਾਲੇ ਨੂਰ ਆਨੀ ਵੀ ਉਹਨਾਂ ਦੀ ਪਤਾ ਨਹੀਂ।
ਸਾਡੇ ਤੇ ਨਾਲ ਕੇ ਵਲੋਗਾਂ 'ਚ ਹਿੰਦੀ ਬੋਲਦੇ ਨੇ।
ਅੱਛਾ।
ਉਹ ਹਿੰਦੂ ਬਣ ਗਏ ਨੇ।
ਅੱਛਾ, ਪਹਿਲੀ ਵਾਰੀ।
ਹੂੰ।
ਵੇਖੇ ਤੂੰ ਵਲੋਗ?
ਹਾਂ, ਸੁਣਿਆ ਵੀਡੀਓ ਤੇ ਵੇਖੀ, ਵੀਡੀਓ ਤੇ ਟਾਈਟਲ ਜਿਹਾ ਆਇਆ ਸੀ।
ਵੇਖ ਲੈਂਦਾ।
ਪੰਜ ਛੇ ਵੀਡੀਓ ਨੇ।
ਕਾਹਦੀ?
Today is Sunday in my home, my overview of my home.
ਹੂੰ। ਹੂੰ।
ਅਗਲੀ ਚ ਲਿਖਿਆ ਮਾਈ ਹਾਊਸ ਟੂਰ।
ਨੱਚੀ ਜਾਂਦੇ ਪਾਣੀ ਪਾਣੀ ਆ।
ਹੈਂ?
ਪਾਣੀ ਪਾਣੀ ਆ, ਕੱਪ ਤੇ ਪੀਣੀ ਆ।
ਤੂੰ?
ਕਿਸੇ ਨੇ ਸੌਰਵ ਜੋਸ਼ੀ ਦੇ ਵਲੌਗ ਵੇਖੇ ਨੇ?
ਨਾ।
ਮੈਂ ਵੇਖੇ ਨੇ।
ਹੂੰ।
ਉਹ ਵੀ ਹਿੰਦੂ ਹੀ ਨੇ। ਮੈਂ ਵੀ ਵੇਖੇ ਨੇ।
ਹੂੰ। ਅੱਛਾ, ਜਾਂ ਪਾਣੀ ਲਿਆਓ, ਅਸੀਂ ਪਾਣੀ ਪੀਣਾ।
ਯਾਰ।
ਉਹ ਬੋਤਲ 'ਚ ਭਰ ਕੇ ਰੱਖਿਆ ਹੈ, ਇੱਕ ਬੋਤਲ 'ਚ ਲਿਆਇਆ ਜੀ। ਭੱਜ ਗਈਆਂ ਨਹੀਂ। ਹੈਂ, ਤੂੰ ਨਹੀਂ ਜਾਂਦੀ?
ਕਿੱਥੇ ਪਿਆ ਮੱਜੀ ਤੇ?
ਨਾ, ਮੰਮਾ ਨੂੰ ਆਖ ਕੇ ਪਾਣੀ ਪੀਣਾ ਨਾ। ਤੂੰ ਨਹੀਂ ਗਈ ਕਾਤੋਂ?
ਮੈਨੂੰ ਡਰ ਲੱਗਦਾ ਵਾ।
ਤੈਨੂੰ ਡਰ ਲੱਗਦਾ?
ਸੱਪ ਆ ਜਾਂਦੇ।
ਸੱਪ ਆ ਜਾਂਦੇ ਨੇ। ਅੱਛਾ, ਲੈ ਕੇ ਆ ਗਈ ਏ। ਖਾਲੀ ਚੁੱਕ ਲਈ ਕਿ ਭਰੀ ਲਈ ਬੋਤਲ?
ਭਰੀਏ।
ਹੈਂ?
ਭਰੀਏ।
ਲੈ ਫਿਰ ਖੋਲ ਇਹਨੂੰ ਢੱਕਣ।
ਹੈਂ?
ਢੱਕਣ ਖੋਲ।
ਰੱਖ ਦੇ ਬਾਹਰ, ਰੱਖ ਦੇ। ਖੁੱਲਦਾ ਹੀ ਨਹੀਂ।
ਖੋਲ ਖੋਲ ਖੋਲ।
ਇਹਨੂੰ ਦਿਨੇ ਭੌਂ ਚੜੀ ਜਾਂਦੇ ਨੇ। ਇਹਨੂੰ ਲਾਈ ਨਾ।
ਲੈ, ਮੈਂ ਮੂੰਹ ਲਾ ਕੇ ਪੀ ਲੈਂਦੇ ਹਾਂ, ਹਨਾ?
ਹੂੰ। ਅਮਲ ਵੀਰਾ ਓਏ।
ਕੀ ਕਰਦਾ?
ਲੈ ਅਮਲ ਵੀਰਾ ਗਲਾਸ।
ਤੂੰ ਵੀ ਪੀਣਾ ਨਹੀਂ? ਨਾ।
ਪੀਣਾ।
ਤੂੰ ਕਾਹਤੋਂ ਪੀਣਾ?
ਪਰ ਪੈਚ ਲੱਗਾ ਪਿਆ।
ਕਿਉਂ?
ਤਾਤੀ ਤੇ ਪੀਣਾ।
ਬਸ। ਤੂੰ ਪੀਣਾ ਹੈਂ?
ਮੈਂ ਕਿਉਂ ਪੀਣਾ?
ਅੱਛਾ, ਤੈਨੂੰ ਤੇਰੀ ਰਹਿ ਲੱਗੀ ਹੈ? ਤੂੰ ਜ਼ਿਆਦਾ ਕੰਮ ਕੀਤਾ ਹੈ? ਅੱਛਾ, ਕੀ ਕੰਮ
ਕੀ ਕੰਮ ਕੀਤਾ? ਮੈਂ ਤਾਂ ਕੁੱਲੇ ਗਈ ਹਾਂ।
ਨਾ, ਕੰਮ ਕੀ ਕੀਤਾ ਤੂੰ?
ਪੰਨ ਮੰਨ।
ਹੈਂ?
ਕਹਿੰਦੇ ਪੈਨ ਮਾਰਨ। ਮੈਂ ਬੰਨ ਵਾਲ ਲਿਖੇ ਨੇ।
ਕੀ ਲਿਖੇ ਨੇ?
ਬੰਨ ਵਾਲ ਲਿਖਣੇ ਮੈਂ।
ਉਹ ਕੀ ਹੁੰਦੇ ਨੇ?
ਵਨ ਟੂ ਸੁਣਾ ਦੇ।
ਕੀ ਲਿਖਿਆ ਨੀ?
One two three four five six seven eight nine ten.
ਬਸ ਅੱਗੇ।
ਤਾਤਾ ਥਰੀ।
ਹਾਂ।
ਅੱਗੇ ਨਹੀਂ ਆਉਂਦੀ।
ਚੱਲ ਬੜੀਆਂ ਨੇ ਇੰਨੇ ਵਾਧੂ ਨੇ, ਦਸ ਤੱਕ ਬਹੁਤ ਨੇ।
ਅੱਗੇ ਨਹੀਂ ਆਉਂਦੀ।
ਕਿੰਨੀਆਂ ਪੜ੍ਹੇਂਗੀ, ਕਿੰਨੀਆਂ ਕਲਾਸਾਂ ਪੜ੍ਹੇਂਗੀ?
ਇਹਨੂੰ ਪੰਜਾਹ ਤੱਕ ਹੈ ਇਹਨਾਂ ਨੂੰ। ਪਤਾ ਤੱਕ ਹੈ ਮੇਰੇ।
ਨਾ ਨਾ, ਕਿੰਨੀਆਂ ਕਲਾਸਾਂ ਪੜ੍ਹੇਂਗੀ ਤੂੰ?
ਦੋ ਕਲਾਸਾਂ।
ਬਸ।
ਦੋ ਦੋ ਕਲਾਸਾਂ ਆ।
ਬੜੀਆਂ ਦੋ ਹੈਂ? ਰੋਟੀਆਂ ਕਿੰਨੀਆਂ ਖਾਣੀ ਹੈ?
ਤਿੰਨ।
ਫੇਰ ਰੋਟੀਆਂ ਤਿੰਨ ਖਾਣੀ, ਪੜ੍ਹੇਂਗੀ ਦੋ, ਇਹ ਕੀ ਗੱਲ ਹੈ?
ਨਹੀਂ, ਰੋਟੀ ਇੱਕ ਖਾਂਦੀ।
ਉਹ ਆਂਦੀ ਮੈਂ ਤਿੰਨ ਖਾਣੀ ਰੋਟੀਆਂ।
ਉਹ ਦੋ ਲੈ ਗਈ ਤਾਂ ਮੈਂ ਦੋ। ਤੇ ਇੱਕ ਤੇ ਤੈਨੂੰ ਧੱਕੇ ਨਾਲ ਖਵਾਈ ਹੋਏਗੀ।
ਸਵੇਰੇ ਰੋਟੀ ਖਾ ਕੇ ਜਾਂਦੀ ਹੈ?
ਇਹ ਕੋਈ ਨਹੀਂ ਖਾ ਕੇ ਜਾਂਦੀ, ਇੱਕ ਬੁਰਕੀ ਖਾ ਕੇ ਕਹਿੰਦੀ ਬਸ ਮੈਂ ਕੋਈ ਨਹੀਂ ਖਾਣੀ।
ਤੇ ਉਹ ਸਕੂਲੇ ਜਾ ਕੇ ਖਾਣੀ ਹੈ ਤੇ ਘਰ ਆ ਕੇ ਰਾਤ ਨੂੰ ਫਿਰ ਖਾਣੀ ਹੈ?
ਇਹਨਾਂ ਨੂੰ ਇਹਨਾਂ ਨੂੰ ਛੇਤੀ ਰਿਸੈਸ ਹੋ ਜਾਂਦੀ ਹੈ,
ਅੱਛਾ,
ਤਾਂ ਨਹੀਂ ਖਾ ਕੇ
ਚਲੋ ਫਿਰ ਭੱਜ ਲਓ ਘਰ ਨੂੰ। ਹੋਰ ਮੈਂ ਆ ਚੱਲ ਕੱਢ ਦੇਣਾ।
ਮੈਂ ਵੀ ਜਾਊਂਗਾ।
ਉਹ ਰਹਿ ਗਈ ਉਹ ਸੱਚ, ਉਹ ਉਹ ਥੱਪਾ ਥੱਬਾ ਇੱਕ ਹੋਰ ਆਪ ਇੱਥੇ ਚੁੱਕ ਕੇ ਸੁੱਟ ਦੇਣਾ, ਪੱਲੀ 'ਚ ਹੀ ਪਾ ਲੈ। ਹੋਰ
ਬੱਲੀ ਚੁੱਕ ਤੱਕ ਤਾ
ਉਹ ਗਲਾਸ
ਮੈਨੂੰ ਦੇ ਦੇ ਛੋਟੀ ਦੇ ਰੁਕ ਯਾਰ, ਪੀ ਤੇ ਲੈਣ ਦੇ ਮੈਨੂੰ ਦੇ।
ਤੂੰ ਗਲਾਸ ਨਾਲ ਪੀਣਾ ਹੈ ਇਹਦੇ।
ਮੇਰਾ ਮੌਕੀ ਗਿਆ ਹੈ।
ਅੱਛਾ, ਹੋਰ ਪਾਣਾ
ਓਏ ਦੇ ਦੇ।
ਦੇ ਪਿਆਸ।
ਓਏ ਟੱਕਣ ਚੁੱਕ। ਓਏ
ਇਹ ਕੀ ਹੈ?
ਓਏ ਮੰਜ ਮੱਝ।
ਕੀ ਹੈ? ਮੱਝ ਏ? ਇਹਨੂੰ ਮੱਝ ਆਂਦੇ ਹੋ?
ਹਾਂ, ਇਹਨਾਂ ਦਾ ਇਹਨਾਂ ਦਾ
ਰਾਜੇ ਦੀ ਮੱਝ ਹੈ ਨਾ? ਰਾਜੇ ਦੀ ਮੱਝ ਏ।
ਹਾਂ, ਲਾਰੇ ਦੀ ਮੱਝ।
ਹੂੰ ਤੈਨੂੰ ਪਤਾ ਹੈ ਇਹ ਚੀਜ਼ ਦਾ?
ਹਾਂ, ਨੀ ਮੰਮਾ ਨੇ, ਮੰਮਾ ਨੇ।
ਕਿਹਨੇ ਦੱਸਿਆ ਤੈਨੂੰ? ਹੈਂ? ਅੱਛਾ, ਮੰਮਾ ਨੇ ਦੱਸਿਆ ਸੀ। ਕੀ ਦੱਸਿਆ ਸੀ? ਇਹ ਰਾਜੇ ਦੀ ਮੱਝ ਹੁੰਦੀ ਹੈ?
ਹਾਂ।
ਅੱਛਾ,
ਕਤੇ ਆਖਿਆ ਸੀ ਕੀੜਾ ਵੀ ਹੁੰਦਾ।
ਕੀੜਾ ਵੀ ਹੁੰਦਾ।
ਹਾਂ,
ਹੂੰ
ਮੈਂ ਗਲੇ ਦੇ ਦੀ ਪਾਣਾ ਦੀ ਬੋਤਲ ਹੈਗੀ ਹੈ। ਹਾਂ, ਮੈਂ ਤੇ ਐਵੇਂ ਪੀ ਲਈ ਫੁੱਲੇ ਵੀ ਹੈ।
ਭੁੱਲੇ ਵੀ।
ਹਾਂ, ਤੂੰ ਤਾਂ ਆਪਣੀ ਗਲਾਸ ਤੇ ਪਾਉਂਦੀ, ਮੈਂ ਮੇਰੀ ਗਲਾਸ ਤੇ ਪਾਉਂਦੀ।
ਹਮ।
ਮੈਂ ਮੈਂ ਮੇਰੀ ਗਲਾਸ ਤੇ ਪਾਉਂਦੀ ਹਾਂ, ਤੂੰ ਆਪਣੀ ਗਲਾਸ ਤੇ ਪਾਉਂਦੀ, ਨੂੰ ਵੀ ਆਪਣੀ ਗਲਾਸ ਤੇ।
ਹੂੰ ਕੀ ਨਹੀਂ ਹੈ?
ਰਾਤ ਇੱਥੇ ਬੈਠੀ ਰਹਿਣਾ
ਕਿਉਂ?
ਲੱਗਦਾ ਤੇ ਐਵੇਂ ਹੀ ਹੈ।
ਅੱਛਾ, ਘਰ ਤੋਂ ਆ
ਅਮਾਨ ਵੀਰਾ ਕਹਿੰਦਾ ਜੇ ਕੋਠੇ ਤੇ ਮੱਛਰਦਾਨੀ ਲਾ ਕੇ ਸੋਈਏ ਪੈਸਾ ਮਿਲਦਾ ਹੈ।
ਤੇ ਸੌਂ ਜਾ ਫਿਰ ਤੂੰ।
ਸੌਂਦੀ ਨੀ।
ਤੈਨੂੰ ਤੈਨੂੰ ਚਾਹੀਦੇ ਪੈਸੇ? ਹੈਂ? ਕਿਉਂ?
ਸਾਡੇ ਕੋਲ ਹੈਗੇ ਨੇ
ਕਿੰਨੇ ਗੁਣੇ?
ਬੜੇ, ਦੋ ਲੱਖ
ਬੜੇ ਕਿੰਨੇ? ਦੋ ਲੱਖ ਬੜਾ ਹੁੰਦਾ ਹੈ।
ਇਹ ਦੋ ਕਰੋੜ।
ਅੱਛਾ ਜੀ, ਨਿਬੜ ਗਿਆ ਕੁਛ ਕੰਮ ਮੇਰਾ, ਹਨੇਰਾ ਪੈ ਗਿਆ ਹੁਣ, ਸਾਢੇ ਸੱਤ ਹੋ ਗਏ ਨੇ। ਕੱਲ੍ਹ ਨੂੰ ਨਿਬੇੜ ਦਿਆਂਗੇ ਵੀ।